ਅੱਤ ਦੀ ਪੈ ਰਹੀ ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕਰ ਦਿੱਤਾ ਹੈ, ਵੱਟ ਕੱਢ ਦਿੱਤੇ ਨੇ। ਤਾਂ ਜ ਖਾਸ ਕਰਕੇ ਬੱਚਿਆਂ ਨੂੰ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਤਾਂ ਇਸ ਸਮੇਂ ਅ, ਗਰਮੀ ਦੀ ਗੱਲ ਕਰੀਏ ਤਾਂ ਗਰਮੀ ਸਿਖਰਾਂ ਦੇ ਉੱਪਰ ਆ ਚੁੱਕੀ ਹੈ, ਤਾਂ ਧੁੱਪ ਅ, ਪੂਰਾ ਰੰਗ ਆਪਣਾ ਦਿਖਾ ਰਹੀ ਹੈ, ਤਾਂ ਲੋਕਾਂ ਨੂੰ ਅ, ਜੀਣਾ ਦੁਸ਼ਵਾਰ ਹੋ ਗਿਆ ਹੈ। ਤਾਂ ਗਰਮੀ ਦੇ ਕਾਰਨ ਲੋਕ ਬੇਹਾਲ ਹੁੰਦੇ ਵੀ ਅ, ਨਜ਼ਰ ਆ ਰਹੇ ਨੇ। ਦਿਨੋਂ ਦਿਨ ਵੱਧ ਰਹੀ ਗ- ਅੱਤ ਦੀ ਗਰਮੀ ਦੇ ਕਾਰਨ ਅਬੋਹਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਹੀਟ ਵੇਵ ਵਾਰਡ ਸਥਾਪਿਤ ਕੀਤਾ ਗਿਆ। ਤਾਂ ਹਸਪਤਾਲ ਦੇ ਕਮਰਾ ਨੰਬਰ ਡੇਢ ਸੌ ਦੇ ਵਿੱਚ ਪੰਜ ਬੈੱਡਾਂ ਦਾ ਇਹ ਵਾਰਡ ਬਣਾਇਆ ਗਿਆ ਹੈ, ਜਿਸ ਦੇ ਵਿੱਚ ਗਰਮੀ ਤੋਂ ਬਚਾਅ ਲਈ ਹਰ ਤਰ੍ਹਾਂ ਦਾ ਸਮਾਨ ਅਤੇ ਅ, ਦਵਾਈਆਂ ਰੱਖੀਆਂ ਗਈਆਂ ਨੇ। ਇੱਥੇ ਗਰਮੀ ਤੋਂ ਪ੍ਰਭਾਵਿਤ ਅ, ਲੋਕਾਂ ਦਾ ਇਲਾਜ ਕੀਤਾ ਜਾਵੇਗਾ। ਤੇ ਜੂਨ ਅਤੇ ਜੁਲਾਈ ਦੇ ਮਹੀਨਿਆਂ ਦੇ ਵਿੱਚ ਵੱਧ ਤਾਪਮਾਨ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਗਰਮੀ ਕਾਰਨ ਅ, ਸਰੀਰ ਦਾ ਤਾਪਮਾਨ ਵੀ ਵੱਧ ਜਾਂਦਾ ਹੈ, ਜਿਸ ਨਾਲ ਹੀਟ ਸਟ੍ਰੋਕ ਦਾ ਖਤਰਾ ਵੱਧ ਜਾਂਦਾ ਹੈ। ਇਸ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਵਾਰਡ ਬਣਾਇਆ ਗਿਆ ਹੈ, ਜਿੱਥੇ ਮਰੀਜ਼ ਦੇ ਆਉਣ ਤੇ ਉਸ ਦਾ ਬੀਪੀ, ਤਾਪਮਾਨ ਅਤੇ ਆਕਸੀਜਨ ਲੈਵਲ ਚੈੱਕ ਕੀਤਾ ਜਾਵੇਗਾ। ਜੇਕਰ ਕੋਈ ਦਿੱਕਤ ਉਹਨਾਂ ਨੂੰ ਹੁੰਦੀ ਹੈ ਤਾਂ ਉਹਨਾਂ ਦਾ ਇਲਾਜ ਕੀਤਾ ਜਾਵੇਗਾ। ਇਸ ਦੇ ਨਾਲ ਹੀ ਔਰ ਡਾਕਟਰਾਂ ਨੇ ਇਹ ਵੀ ਅਪੀਲ ਕੀਤੀ ਹੈ ਕਿ ਗਰਮੀਆਂ ਦੌਰਾਨ ਜੇਕਰ ਸੰਭਵ ਹੋਵੇ ਤਾਂ ਸਵੇਰੇ ਦਸ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਬਾਹਰ ਜਾਣ ਤੋਂ ਗੁਰੇਜ਼ ਕੀਤਾ ਜਾਵੇ ਅਤੇ ਵੱਧ ਤੋਂ ਵੱਧ ਪਾਣੀ ਦਾ ਸੇਵਨ ਕੀਤਾ ਜਾਵੇ। ਤਾਂ ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ। ਇਹ ਡਾਕਟਰਾਂ ਵੱਲੋਂ ਸਲਾਹ ਦਿੱਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਪਾਣੀ ਦਾ ਸੇਵਨ ਕੀਤਾ ਜਾਵੇ ਤਾਂ ਜੋ ਅ, ਅੱਤ ਦੀ ਪੈ ਰਹੀ ਗਰਮੀ ਤੋਂ ਬਚਾਅ ਹੋ ਸਕੇ। ਤਾਂ ਬਿਨਾਂ ਕੰਮ ਘਰ ਤੋਂ ਬਾਹਰ ਨਾ ਨਿਕਲੋ, ਇਹ ਡਾਕਟਰ ਰਾਏ ਦੇ ਰਹੇ ਨੇ। ਤਾਂ ਦੱਸ ਦਈਏ ਕਿ ਅ, ਪਿਛਲੇ ਕੁਝ ਦਿਨਾਂ ਤੋਂ ਕਾਫੀ ਗਰਮੀ ਪੈ ਰਹੀ ਹੈ, ਤਾਂ ਲਗਾਤਾਰ ਗਰਮੀ 'ਚ ਵਾਧਾ ਹੁੰਦਾ ਜਾ ਰਿਹਾ ਹੈ। ਤਾਂ ਡਾਕਟਰ ਦੀਆਂ ਇਹਨਾਂ ਖਾਸ ਗੱਲਾਂ ਨੂੰ ਸੁਣ ਲਓ ਧਿਆਨ ਨਾਲ, ਅ, ਕੀ ਕੁਝ ਉਹ ਅ, ਕਹਿ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕੀਤੀ ਹੈ ਕਿ ਪਹਿਲਾਂ ਤਾਂ ਇਹ ਚੀਜ਼ ਹੈ ਕਿ ਇਸ ਚੀਜ਼ ਤੋਂ ਬਚਿਆ ਜਾਵੇ, ਧੁੱਪੇ ਨਿਕਲਣ ਤੋਂ। ਸਵੇਰੇ ਤੇ ਸ਼ਾਮ ਨੂੰ ਹੀ ਆਪਣੇ ਜੋ ਜ਼ਰੂਰੀ ਕੰਮ ਹੈ ਉਹ ਨਿਪਟਾਏ ਜਾਣ ਤੇ ਸਪੈਸ਼ਲੀ ਦਸ ਤੋਂ ਤਿੰਨ ਚਾਰ ਵਜੇ ਤੱਕ ਨਾ ਨਿਕਲਿਆ ਜਾਵੇ। ਤੇ ਜੇ ਫਿਰ ਵੀ ਕੋਈ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਉਹਦਾ ਅਰੇਂਜਮੈਂਟ ਕੀਤਾ ਹੈ, ਉਹਦੇ ਆ ਕੇ ਪੂਰਾ ਉਹਦਾ ਅਸੀਂ ਕਰਾਂਗੇ ਟ੍ਰੀਟਮੈਂਟ ਉਹਦਾ ਜੋ ਵੀ ਅਗਰ ਇਨ ਕੇਸ ਕੋਈ ਪੇਸ਼ੈਂਟ ਆਉਂਦਾ। ਫਿਲਹਾਲ ਤੱਕ ਤਾਂ ਕੋਈ ਨਹੀਂ ਆਇਆ ਸਾਡੇ ਕੋਲ। ਜੀ, ਲੋਕਾਂ ਨੂੰ ਇਹ ਹੈ ਕਿ ਆਪਾਂ ਸਭ ਤੋਂ ਪਹਿਲਾਂ ਤਾਂ ਪੂਰੀ ਧੁੱਪ ਵਿੱਚ ਜਾਣ ਤੋਂ ਬਚਿਆ ਜਾਏ। ਸਰਕਾਰ ਨੇ ਅਜੇ ਆਪ- ਆਪਣੇ ਸਕੂਲ ਵੀ ਅਗਲੇ ਇੱਕ ਆਪਣੇ ਜੂਨ ਤੋਂ ਬੰਦ ਕਰਤੇ ਹੈ ਤੀਹ ਜੂਨ ਤੱਕ, ਇਸ ਹੀਟ ਵੇਵ ਨੂੰ ਧਿਆਨ 'ਚ ਰੱਖਦੇ ਹੋਏ। ਤੇ ਬਾਕੀ ਪ- ਅਗਰ ਤੁਹਾਨੂੰ ਜਾਣਾ ਵੀ ਪੈ ਰਿਹਾ ਹੈਗਾ ਤਾਂ ਫੁੱਲ ਆਪਣੇ ਪੂਰੀ ਬਾਜੂ ਵਾਲੇ ਸੂਤੀ ਕੱਪੜੇ, ਲਾਈਟ ਕਲਰ ਦੇ ਕੱਪੜੇ ਪਾਉਣੇ ਚਾਹੀਦੇ ਹੈਗੇ। ਅੱਖਾਂ ਤੇ ਵੀ ਆਪਦਾ ਬਚਾਅ ਕਰਨਾ ਚਾਹੀਦਾ ਹੈਗਾ, ਚਸ਼ਮਾ ਵਗੈਰਾ ਲਗਾ ਕੇ ਚੱਲਿਆ ਜਾਏ ਤੇ ਸਨਸਕ੍ਰੀਨ ਦਾ ਯੂਜ਼ ਕਰੋ ਤੇ ਪਾਣੀ ਦਾ ਪੂਰਾ ਪ੍ਰਬੰਧ ਰੱਖੋ ਆਪਣੇ ਨਾਲ। ਨੈਚੁਰਲ ਜੋ ਆਪਣੇ ਹੈਗੇ ਆ ਡਰਿੰਕਸ ਹੈਗੇ, ਉਹ ਲੈਣੇ ਚਾਹੀਦੇ ਹੈਗੇ।
ਸੋਡਾ ਆਪਣੇ ਜੋ ਹੈਗੇ ਆ ਕੋਲਡ ਡਰਿੰਕਸ ਵਗੈਰਾ।
ਉਹਦੇ ਵਿੱਚ ਹੀ ਨਾ ਆਉਣ, ਤਾਂ ਦਸ ਤੋਂ ਚਾਰ ਬਿਲਕੁਲ ਬਾਹਰ ਘੱਟ, ਬਹੁਤ ਹੀ ਜ਼ਰੂਰੀ ਕੰਮ ਤੇ ਨਿਕਲਿਆ ਜਾਏ, ਪਾਣੀ ਜ਼ਿਆਦਾ ਪੀਤਾ ਜਾਏ, ਸੂਤੀ ਕੱਪੜੇ ਪਾਏ ਜਾਣ। ਪਰ ਫਿਰ ਵੀ ਜੇ ਕੋਈ ਮਰੀਜ਼ ਇਸ ਤਰ੍ਹਾਂ ਦੀ ਕੋਈ ਹਾਲਾਤ 'ਚ ਆਉਂਦਾ ਹੈ ਤਾਂ ਸਾਡੇ ਕੋਲ ਅਸੀਂ ਇਹਦੀ ਪੂਰੀ ਪ੍ਰਿਪੇਅਰ ਕੀਤਾ ਹੋਇਆ ਕਿ ਪੇਸ਼ੈਂਟ ਨੂੰ ਪ- ਜਲਦੀ ਤੋਂ ਜਲਦੀ ਉਹਨਾਂ ਦਾ ਟੈਂਪਰੇਚਰ ਜਿਹੜਾ ਹੈ ਉਹ ਨੋਰਮਲ ਲਿਆਇਆ ਜਾਏ। ਇਹ ਡਾਕਟਰ ਸਾਡੇ ਸਿਵਲ ਸਰਜਨ ਡਾਕਟਰ ਚੰਦਰ ਸ਼ੇਖਰ ਕੱਕੜ ਦੇ ਉੱਪਰ ਹਾਇਰ ਅਥਾਰਟੀਜ਼ ਦੀ ਜਿਵੇਂ ਹਦਾਇਤ ਦਿੱਤੀ ਗਈ, ਉਸ ਹਿਸਾਬ ਨਾਲ ਅਸੀਂ ਇਹਦੇ ਵਿੱਚ ਸਾਡੇ ਕੋਲ ਇੱਕ ਵੱਡਾ ਵਾਰਡ ਹੈ ਜਿਹਦੇ ਵਿੱਚ ਪੰਜ ਬੈੱਡ ਲਗਾਏ ਹੋਏ ਸੀ। ਇਹਦੇ ਵਿੱਚ ਦੇਖੋ, ਜਦੋਂ ਪੇਸ਼ੈਂਟ ਜਿਹੜਾ ਆਉਂਦਾ ਉਹਦੇ ਅੰਦਰ ਜਿਹੜੀ ਪਾਣੀ ਦੀ ਮਾਤਰਾ ਘਟੀ ਹੁੰਦੀ ਹੈ, ਡੀਹਾਈਡਰੇਸ਼ਨ 'ਚ ਹੁੰਦਾ ਪੇਸ਼ੈਂਟ, ਤਾਂ ਅਸੀਂ ਆਈਵੀ ਫਲੂਇਡਸ ਲਗਾਉਂਦੇ ਹਾਂ। ਉਹਨਾਂ ਦਾ ਟੈਂਪਰੇਚਰ ਵੱਧ ਜਾਂਦਾ, ਟੈਂਪਰੇਚਰ ਪਹਿਲਾਂ ਚੈੱਕ ਕਰਾਂਗੇ, ਪਲਸ ਪਲਸ ਦਾ ਜਿਹੜਾ ਆਕਸੀਜਨ ਦੀ ਲੈਵਲ ਹੈ ਉਹ ਵੀ ਘੱਟ ਸਕਦਾ, ਪਲਸ ਆਕਸੀਮੀਟਰ ਨਾਲ ਓ ਆਰ ਐਸ ਦਿੰਦੇ ਹਾਂ ਤੇ ਨਾਲ ਅਸੀਂ ਬਾਅਦ 'ਚ ਪਹਿਲਾਂ ਆਈਵੀ ਫਲੂਇਡ ਲਗਾ ਕੇ ਫਿਰ ਅਸੀਂ ਉਹਨਾਂ ਨੂੰ ਓ ਆਰ ਐਸ ਵੀ ਦਿੰਦੇ ਹਾਂ, ਕਿਉਂਕਿ ਇਲੈਕਟ੍ਰੋਲਾਈਟਸ ਵੀ ਘੱਟ ਜਾਂਦੇ ਆ ਬੋਡੀ। ਔਰ ਉਸ ਤੋਂ ਬਾਅਦ ਆਕਸੀਜਨ ਜਿਹੜਾ ਹੈ, ਆਕਸੀਜਨ ਕੰਸਨਟ੍ਰੇਟਰ, ਆਕਸੀਜਨ ਵੀ ਦੇਣੀ ਪੈ ਸਕਦੀ ਹੈ ਜੇ ਪੇਸ਼ੈਂਟ ਨੂੰ ਜ਼ਿਆਦਾ ਕੋਈ ਪ੍ਰੋਬਲਮ।